ਦੱਸ ਮੈਨੂੰ ਕਿਹਨੇ ਕੱਢਿਆ? ਦੱਸੋ।
ਮੰਮੀ, ਅਸੀਂ ਨਹੀਂ ਕੱਢਿਆ।
ਸੱਚ ਬੋਲ ਪੋ, ਕਿਹਨੇ ਕੱਢੇ ਆ?
ਮੰਮੀ, ਮੈਂ ਨਹੀਂ ਕੱਢਿਆ।
ਆ ਤਾਂ ਮੈਂ ਵਧੀਆ ਕੀਤਾ ਜਿਹੜੀ ਇਹਨਾਂ ਨੂੰ ਨੀਂਦ ਵਾਲੀ ਦਵਾਈ ਦੇਤੀ, ਹੁਣ ਸੌਂ ਜਾਣਗੇ ਚੁੱਪ ਕਰਕੇ, ਨਹੀਂ ਤਾਂ ਸਾਰਾ ਦਿਨ ਦਿਮਾਗ ਖਾਈ ਜਾਂਦੇ ਰਹਿੰਦੇ ਆ ਮੇਰਾ, ਮੰਮੀ ਭੁੱਖ ਲੱਗੀ ਆ, ਭੁੱਖ ਲੱਗੀ ਆ। ਹੁਣ ਆਰਾਮ ਨਾਲ ਸੌਂ ਜਾਣਗੇ, ਨਾਲੇ ਮੈਂ ਸੌਂ ਜਾਊਂਗੀ ਆਰਾਮ ਨਾਲ, ਨਾਲੇ ਮੈਨੂੰ ਰੋਟੀ ਨਹੀਂ ਬਣਾਉਣੀ ਪਊਗੀ ਇਹਨਾਂ ਦੀ ਸ਼ਾਮ ਦੀ। ਪਏ ਰਹਿਣਗੇ ਹੁਣ ਸਵੇਰ ਤੱਕ, ਸਵੇਰ ਹੀ ਉਠਾਉਂਗੀ ਹੁਣ ਇਹਨਾਂ ਨੂੰ। ਇੱਥੇ ਪਏ ਰਹੋ ਟਿਕ ਕੇ। ਚੱਲ ਹੁਣ ਮੈਂ ਨਹਾ ਲਈ, ਚੱਲ ਆਪਾਂ ਹੋ ਗਏ ਰੈਡੀ ਹੁਣ, ਤੇ ਉਹਨਾਂ ਨੂੰ ਉਠਾਵਾਂ, ਕੰਮ ਵੀ ਕਰਾਉਣਾ ਉਹਨਾਂ ਤੋਂ, ਉਠਾਵਾਂ ਉਹਨਾਂ ਨੂੰ। ਆ ਪਏ ਆ ਮੌਜ ਨਾਲ ਲੇਟੇ। ਓਏ ਨਿਆਣਿਓ, ਉੱਠੋ, ਚੱਲੋ, ਮੌਜ ਨਾਲ ਪਏ ਆ ਮਹਾਰਾਜ ਬਣ ਕੇ। ਚਲੋ ਉੱਠੋ, ਕੰਮ ਤੁਹਾਡਾ ਪਿਓ ਕਰੂਗਾ? ਖੜੇ ਹੋ ਜਾਓ, 10 ਵੱਜ ਗਏ ਆ। ਚਲੋ ਖੜੇ ਹੋ, ਕੰਮ ਲੱਗੋ। ਮੌਜ ਨਾਲ ਪਏ ਆ। ਚਲੋ ਮੂੰਹ ਧੋ ਕੇ ਆਓ ਪਹਿਲਾਂ। ਮੈਂ ਤਾਂ ਬਹਿਨੀ ਆ ਆਰਾਮ ਨਾਲ। ਵਧੀਆ ਹੋ ਗਿਆ, ਇਹਨਾਂ ਨੂੰ ਰਾਤ ਨੂੰ ਨੀਂਦ ਵਾਲੀ ਦਵਾਈ ਦੇਤੀ, ਮੌਜ ਨਾਲ ਸੁੱਤੀ ਮੈਂ ਤਾਂ ਚੈਨ ਨਾਲ ਐ। ਵਧੀਆ ਹੋ ਗਿਆ, ਨਾ ਮੈਨੂੰ ਰੋਟੀ ਨਹੀਂ ਬਣਾਉਣੀ ਪਈ ਇਹਨਾਂ ਦੀ, ਆਪੇ ਕਰਨਗੇ ਹੁਣ ਕੰਮ। ਮੈਂ ਤਾਂ ਹੁਣ ਵੀ ਸੌਂ ਜਾਊਂਗੀ ਵਧੀਆ ਏਸੀ ਛੱਡ ਕੇ, ਮੌਜ ਨਾਲ ਸੌਂ ਜਾਊਂਗੀ ਮੈਂ ਤਾਂ, ਆਪੇ ਕਰੀ ਜਾਣਗੇ ਕੰਮ।
ਮੰਮੀ, ਮੈਂ ਝਾੜੂ ਤਾਂ ਲਾਤਾ, ਹੁਣ ਮੈਂ ਸਕੂਲ ਜਾ ਵੜਾਂ?
ਕਿਹੜਾ ਸਕੂਲ ਆ? ਜਿਹੜਾ ਰਸੋਈ 'ਚ ਰਾਤ ਵਾਲੇ ਭਾਂਡੇ ਪਏ ਆ ਉਹ ਮਾਂਜ ਤੇ। ਜੇ ਸਕੂਲ ਜਾਣਾ ਹੁੰਦਾ, ਸਵੇਰ ਉੱਠ ਕੇ 5 ਵਜੇ ਸਾਰਾ ਕੰਮ ਘਰ ਦਾ ਕਰ ਦਿਆ ਕਰ, ਫੇਰ ਜਾਇਆ ਕਰ ਸਕੂਲ। ਦਿਮਾਗ ਖਾਣ ਲੱਗੇ ਨਾ, ਸਕੂਲ ਜਾਣਾ, ਸਕੂਲ ਜਾਣਾ। ਕੰਮ ਕੌਣ ਕਰੂਗਾ? ਤੇਰਾ ਪਿਓ ਕਰੂਗਾ? ਚੱਲ ਰਾਤ ਵਾਲੇ ਭਾਂਡੇ ਪਏ ਜਿਹੜੇ ਮਾਂਜ ਉਹ, ਨਾਲੇ ਲਾ ਉਹਨੂੰ ਕੁੜੀ ਜੀ ਨੂੰ। ਵਿਹਲੇ ਫਿਰਦੇ ਰਹਿੰਦੇ ਆ ਸਾਰਾ ਦਿਨ, ਸਕੂਲ ਜਾਣਾ, ਸਕੂਲ ਜਾਣਾ, ਪੜ੍ਹ ਕੇ ਪਤਾ ਨਹੀਂ ਇਹਨਾਂ ਨੇ ਕੀ ਜੱਜ ਲੱਗਣਾ।
ਮੰਮੀ, ਮੈਂ ਸਕੂਲ ਜਾ ਵੜਾਂ, ਸਾਰਾ ਕੰਮ ਹੋ ਗਿਆ।
ਸਾਰਾ ਕੰਮ ਨਿਬੇੜਤਾ? ਤੇ
ਹਾਂ, ਕੱਲੀ ਨਿੱਕੀ ਕੱਪੜੇ ਧੋਈ ਜਾਂਦੀ ਆ।
ਕੱਪੜੇ ਰਹਿ ਗਏ ਹੈਂ?
ਹੂੰ।
ਤੇ ਨਾਲ ਦਵਾ ਦਿੰਦਾ।
ਕੋਈ ਨਾ ਮੰਮੀ, ਨਿੱਕੀ ਧੋ ਲੂਗੀ।
ਜਾ ਦਫਾ ਹੋ, ਛੇਤੀ ਆ ਜੀ ਟਾਈਮ ਨਾਲ, ਕਦੇ ਖੜ ਜੇ ਉੱਥੇ ਦੋਸਤਾਂ ਨਾਲ ਮਸਤੀ ਮਾਰਨ ਲੱਗ ਜੇ, ਦੁਪਹਿਰੇ ਵੀ ਖਾਣਾ ਖੁਣਾ ਬਣਾਉਣਾ ਹੁੰਦਾਗਾ।
ਠੀਕ।
ਜਾ ਭੱਜ ਜਾ।
ਹਾਏ, ਇੰਨੀ ਗਰਮੀ ਆ, ਮੈਨੂੰ 4-5 ਕਿਲੋਮੀਟਰ ਜਾ ਤੁਰ ਕੇ ਜਾਣਾ ਪੈਂਦਾ ਸਕੂਲ। ਜੇ ਮੇਰੀ ਆਪਦੀ ਮਾਂ ਹੁੰਦੀ ਤਾਂ ਮੈਨੂੰ ਲੈ ਕੇ ਵੀ ਜਾਂਦੀ, ਛੱਡ ਕੇ ਵੀ ਜਾਂਦੀ।
ਮੰਮੀ, ਮੈਂ ਸਾਰਾ ਕੰਮ ਕਰਤਾ, ਕੱਪੜੇ ਵੀ ਧੋਤੇ, ਮੈਨੂੰ ਚਾਹ ਬਣਾ ਕੇ ਦੇ ਦਿਓ।
ਨਹੀਂ, ਦੇ ਦੇਣੀ ਆ ਤੈਨੂੰ ਚਾਹ, ਹੁਣ ਤੈਨੂੰ ਐਡੀ ਛੇਤੀ ਭੁੱਖ ਲੱਗਿਆ ਈ, ਕੱਪੜੇ ਧੋ ਕੇ ਮਾੜੇ ਜੇ ਹਮੇ ਨੋ ਪਾਲਸ ਲਾ ਦੰਨੇ ਬਣਾਉਣੀ ਆ। ਜਾ ਬਹਿ ਜਾ, ਮਾੜੇ ਜਿਹੇ ਨਾਲ ਟੁੱਚ ਟੁੱਚ ਕਰਨ ਲੱਗ ਜੂਗੀ, ਕੰਮ ਵੀ ਨਹੀਂ ਕਰਨ ਦਿੰਦੇ। ਮਾੜਾ ਜਿਹਾ ਹਾਰ ਸ਼ਿੰਗਾਰ ਲਾ ਲਓ ਇਹਨਾਂ ਨੇ, ਮੈਨੂੰ ਆਹ ਦੇ ਦੇ, ਆਹ ਦੇ ਦੇ ਬਸ। ਆ ਗਏ ਜੀ ਤੁਸੀਂ?
ਹਾਂ, ਆ ਗਿਆ। ਅਕੇਲੇ ਰੱਖ, ਬੱਚੇ ਖਾਤਰ ਲੈਣਾ।
ਅੱਛਾ, ਕੇਲੇ ਲੈ। ਚਾਹ ਬਣਾਵਾਂ ਜੀ?
ਨਹੀਂ, ਇਹ ਸਰਜਾ ਦੁਖੀ ਜਾਂਦਾ, ਪਾਣੀ ਦੇ ਕਰਾਂ।
ਠੀਕ ਹੈ, ਲੈ ਕੇ ਆਉਣੀ।
ਅਨੂ, ਕੀ ਹੋ ਗਿਆ ਪੁੱਤ?
ਪਾਪਾ, ਖੁਰਕ ਲੜੀ ਜਾਂਦੀ ਸੀ।
ਤੂੰ ਨਾਤਾ ਨੀਗਾ?
ਮੰਮੀ ਨਵਾਉਂਦੀ ਨਹੀਂ ਮੈਨੂੰ।
ਕਿੰਨੇ ਕੁ ਦਿਨ ਹੋ ਗਏ ਪੁੱਤ?
ਬਹੁਤ ਦਿਨ ਹੋ ਗਏ ਨੇ।
ਤੇਰੇ ਤਾਂ ਜੂਆਂ ਪਈਆਂ ਪਈਆਂ ਪੁੱਤ, ਨਹਾਇਆ ਕਰ। ਦਿਖਾਈ, ਉਹ ਤੂੰ ਨਵਾਇਆ ਨੀ ਇਹਨੂੰ?
ਨਹੀਂ ਨਹੀਂ, ਰੋਜ਼ ਨਵਾਉਣੀ ਇਹਨੂੰ ਮੈਂ।
ਕਿੱਥੋਂ ਨਵਾਉਂਦੀ ਇਹਨੂੰ ਪੁੱਤ? ਨਵਾਉਂਦੀ ਮੰਮੀ ਤੈਨੂੰ? ਤੇਰੇ ਸਾਹਮਣੇ ਤਾਂ ਨਾ ਕਹੀ ਇਹਨੇ, ਕਹਿੰਦੇ ਕਿੰਨੇ ਦਿਨ ਹੋ ਗਏ ਉਹਨੂੰ ਨਵਾਇਆ ਨੀ ਇਹਨੇ।
ਉਹ ਐਵੇਂ ਉਹ ਭੁੱਲ ਜਾਂਦੀ ਆ, ਰੋਜ਼ ਤਾਂ ਨਵਾਉਣੀ ਇਹਨੂੰ ਮੈਂ। ਸਿਰ ਤਾਂ ਫਿਰ ਹੁਣ ਆਇਆ ਗਰਮੀ ਦੇ ਦਿਨ ਆ ਵੀ ਮੁਸਕ ਜਾਂਦਾ।
ਤੇਰੇ ਸਾਹਮਣੇ ਜੂਆਂ ਪਈਆਂ ਪਈਆਂ ਜਵਾਕ ਦੇ ਕਿੰਨੀਆਂ ਲੀਕਾਂ ਹੋਈਆਂ ਪਈਆਂ, ਜਵਾਕ ਨਹੀਂ ਹੈਗੀ ਇਹ।
ਕੋਈ ਗੱਲ ਨਹੀਂ, ਮੈਂ ਨਵਾ ਦਿੰਦੀ ਆ ਪਾਣੀ।
ਲੈਂਦੀ ਪਾਣੀ। ਜਾ ਪਹਿਲਾਂ ਨਵਾਉਂਦਾ ਤੇ ਮਾਰ ਸ਼ੈਂਪੂ ਸ਼ੈਂਪੂ ਦੇ।
ਹਾਂ, ਕੋਈ ਨਹੀਂ, ਮੈਂ ਨਵਾ ਦਿੰਦੀ ਆ ਜਾ, ਮੈਂ ਨਵਾ,
ਜਾ ਪੁੱਤ ਨਹਾ ਲਾ ਚੰਗਾ। ਉਹ ਜਵਾਕਾਂ ਦਾ ਧਿਆਨ ਨਹੀਂ ਰੱਖਦੀ ਗੀ।
ਕੋਈ ਨਹੀਂ, ਨਵਾ ਦਿੰਦੀ
ਮੈਂ ਤਾਂ ਐਂ ਵਿਆਹ ਕਰਾਇਆ ਸੀ, ਚੱਲ ਜਵਾਕਾਂ ਦਾ ਧਿਆਨ ਰੱਖਿਆ ਕਰੂਗੀ, ਮੈਨੂੰ ਪਤਾ ਸੀ ਇਹੋ ਜਿਹੀ ਨਿਕਲੂਗੀ ਇਹ। ਜਵਾਕਾਂ ਦੀ ਜ਼ਿੰਦਗੀ ਖਰਾਬ ਕਰ ਦਿੰਦੀ ਇਹਨੇ ਤਾਂ। ਆਰਾਮ ਕਰ ਗਏ 10 ਮਿੰਟ।
ਆ। ਫੋਨ ਆਈ ਜਾਂਦਾ ਸੀ ਜੀ ਤੁਹਾਨੂੰ। ਆਹੋ, ਪਤਾ ਨਹੀਂ, ਕੱਟਿਆ ਗਿਆ, ਦੇਖ ਲਓ।
ਕਿਹਦਾ ਫੋਨ ਹੈ? ਅੱਛਾ, ਇਹਦਾ ਰਾਜੂ ਦਾ।
ਹਾਂ।
ਚੱਲ ਕਰ ਲੈਣਾ ਕੋਈ।
ਹਾਂ, ਗੱਲ ਕਰ ਲਓ।
ਹੈਲੋ, ਹਾਂ ਰਾਜੂ, ਹਾਂ ਬਸ ਪੇਮੈਂਟ ਤਾਂ ਹੋ ਗਈ ਸੀ, ਥੋੜ੍ਹੇ ਜਿਹੇ ਘੱਟ ਦੇ। ਚੱਲ ਮੈਂ ਆਉਣਾ, ਤੈਨੂੰ ਦੇ ਦੇਣਾ ਪੇਮੈਂਟ। ਆ ਗਿਆ ਮੈਂ ਪੇਮੈਂਟ ਲੈ ਕੇ, ਖੜ ਤੂੰ 5 ਮਿੰਟ ਹੀ। ਰਾਜੂ ਨੂੰ ਪੇਮੈਂਟ ਵੀ ਦੇਣੀ ਹੈ। ਮੇਰੇ ਕੋਲ ਪੈਸੇ ਥੋੜ੍ਹੇ ਆ, 500 ਘਟਦਾ ਹੁਣ। ਚੱਲ ਦੇਖਦੇ ਆਂ, ਕਰਦੇ ਆਂ, ਰਾਜੂ ਨੂੰ ਕਹਾਂਗੇ ਫਿਰ ਦੇ ਦਾਂਗੇ। ਓਏ, ਇਹਦੇ ਕੋਲ ਪਏ ਆ, ਚੱਲ ਗਗਨ ਵਾਲੇ ਚੋਂ ਲੈ ਲੈਂਦੇ ਆ, ਉਹਨੂੰ ਫਿਰ ਦੇ ਦਾਂਗੇ। ਸ਼ਾਮ ਨੂੰ ਆ ਕੇ ਇਹਦੇ ਪਰਸ 'ਚ ਪਾ ਦਾਂਗੇ। ਮੇਰੇ ਤਾਂ ਕੰਮ ਤਾਂ ਸਰ ਗਏ। ਚੱਲ ਰਾਜੂ ਭਰਾਵਾ, ਤੇਰਾ ਕੰਮ ਕਰੀਏ। ਗਗਨ,
ਹਾਂਜੀ।
ਮੇਰਾ ਨਾ ਦੋਸਤ ਆਇਆ ਹੈਗਾ, ਮੈਨੂੰ ਕੰਮ ਆ, ਮੈਨੂੰ ਮਿਲਿਆ, ਮੈਂ ਥੋੜੇ ਟਾਈਮ ਤੱਕ ਆਉਣਾਗਾ।
ਹਾਂਜੀ। ਠੀਕ ਹੈ ਜੀ।
ਤੇ ਕੁੜੀ ਨਵਾਤੀ ਤੂੰ?
ਨਹੀਂ, ਨਵਾਉਣੀ ਜਾਂਦੀ ਆ ਬਸ।
ਉਹਦਾ ਧਿਆਨ ਰੱਖਿਆ ਕਰ, ਸਿਰ ਮੁਸ਼ਕਿਆ ਪਿਆ, ਜੂਆਂ ਪੰਗਾਂ ਪਈਆਂ ਜਵਾਕੜੀ ਦੇ।
ਨਹੀਂ ਕੋਈ ਨਹੀਂ, ਮੈਂ ਨਵਾ ਦਿੰਦੀ ਹਾਂ ਜੀ।
ਉਹਦੀ ਮਾਂ ਬਣ ਕੇ ਰਿਹਾ ਕਰ, ਮਤਰੇਈਆਂ ਵਾਲੇ ਕੰਮ ਨਾ ਕਰਿਆ ਕਰ ਤੂੰ।
ਨਹੀਂ ਕੋਈ ਗੱਲ ਨਹੀਂ ਜੀ, ਨਵਾ ਦਿੰਦੀ ਹਾਂ।
ਚੱਲ ਉਹਨੂੰ ਚੰਗੀ ਤਰ੍ਹਾਂ ਨਵਾ ਕੇ ਵਿਚਾਰੇ ਸਿਰ ਤੇ ਤੇਲ ਤੂਲ ਲਾ ਦੀ ਉਹਦੇ।
ਹਾਂ ਠੀਕ ਹੈ।
ਆਉਣਾ ਮੈਂ ਥੋੜੇ ਟਾਈਮ ਤੱਕ।
ਕੀ ਹੋ ਗਿਆ ਨਿੱਕੀ?
ਵੀਰੇ, ਮੇਰੇ ਸਿਰ 'ਚ ਖਾਰਸ਼ ਹੋ ਰਹੀ ਆ।
ਸ਼ੈਂਪੂ ਤਾਂ ਹੈ ਨਹੀਂਗਾ, ਲੈ ਕੇ ਆਵਾਂ ਸ਼ੈਂਪੂ, ਫਿਰ ਨਵਾਉਣੀ ਆ ਉਹਨੂੰ। ਪੈਸੇ ਦੇ। ਹੈਂ, ਪੈਸੇ ਹੀ ਨਹੀਂ, ਕਿਹਨੇ ਕੱਢ ਲਏ? ਇਹ ਨਿਆਣਿਆਂ ਦਾ ਕੰਮ ਹੀ ਲੱਗਦਾ। ਇਹਨਾਂ ਨੂੰ ਤਾਂ ਮੈਂ ਦਿੰਨੀ ਆ ਪਤਾ, ਮੈਂ ਪੜਦੀ ਆ ਇਹਨਾਂ ਦਾ ਮਾਸ ਇਹਨਾਂ ਦਾ। ਪੈਸੇ ਕੱਢ ਲਏ ਅੱਜ ਮੇਰੇ। ਓਏ, ਮੇਰੇ ਪਰਸ ਚੋਂ ਪੈਸੇ ਕਿਹਨੇ ਕੱਢਿਆ?
ਮੰਮੀ, ਅਸੀਂ ਨਹੀਂ ਕੱਢੇ।
ਤੂੰ ਕੱਢਿਆ? ਤੂੰ ਕੱਢਿਆ?
ਨਹੀਂ ਮੰਮੀ, ਨਹੀਂ।
ਚਲੋ ਇੱਧਰ ਆਓ, ਇੱਧਰ ਆਓ, ਪਹਿਲਾਂ ਸੁਣ ਤਾਂ ਮੈਂ ਦਿੰਦੀ
ਮੰਮੀ, ਅਸੀਂ ਨਹੀਂ ਕੱਢੇ।
ਹਾਂ। ਤੂੰ ਕੱਢਿਆ? ਹੈਂ ਹੈਂ, ਮੇਰੇ ਪਰਸ ਚੋਂ ਪੈਸੇ ਚੋਰੀ ਕਰਨ ਲੱਗ ਗਏ ਹੁਣ ਤੁਸੀਂ?
ਮੰਮੀ, ਇਹਨੇ ਨਹੀਂ ਕੱਢੇ ਗਏ, ਨਹੀਂ ਕੱਢੇ ਅਸੀਂ।
ਹੈਂ? ਨਹੀਂ, ਤੂੰ ਕੱਢਿਆ? ਦੱਸ ਮੈਨੂੰ, ਤੁਸੀਂ ਕੱਢਿਆ?
ਅਸੀਂ ਨਹੀਂ ਕੱਢੇ।
ਤੂੰ ਕੱਢਿਆ? ਹੈਂ, ਹੁਣ ਤੁਸੀਂ ਚੋਰੀ ਵੀ ਕਰਨ ਲੱਗ ਗਏ, ਚੋਰੀ ਵੀ ਕਰਨ ਲੱਗ ਗਏ, ਹੈਂ, ਚੋਰੀ ਵੀ ਕਰਨ ਲੱਗ ਗਏ, ਹੈਂ? ਦੱਸ ਮੈਨੂੰ ਕਿਹਨੇ ਕੱਢਿਆ? ਦੱਸੋ, ਸੱਚ ਬੋਲ ਪੋ, ਕਿਹਨੇ ਕੱਢਿਆ?
ਮੰਮੀ, ਅਸੀਂ ਨਹੀਂ ਕੱਢੇ। ਮੰਮੀ, ਮੈਂ ਨਹੀਂ ਕੱਢੇ।
ਹੋਰ ਕਿਹਨੇ ਕੱਢਿਆ?
ਅਸੀਂ ਨਹੀਂ ਕੱਢੇ ਗਏ।
ਮੰਮੀ, ਅਸੀਂ ਨਹੀਂ ਕੱਢੇ।
ਕਿਹਨੇ ਕੱਢਿਆ? ਸੱਚ ਬੋਲੋ।
ਅਸੀਂ ਨਹੀਂ ਕੱਢਿਆ।
ਹੈਂ, ਦੱਸ, ਦੱਸ ਕਿਹਨੇ ਕੱਢਿਆ? ਹੈਂ, ਦੱਸ ਕਿਹਨੇ ਕੱਢਿਆ? ਤੂੰ ਬੋਲ, ਕਿਹਨੇ ਕੱਢਿਆ?
ਅਸੀਂ ਨਹੀਂ ਕੱਢੇ ਮੰਮੀ।
ਹੋਰ ਕਿਵੇਂ ਗਾਇਬ ਹੋ ਗਏ ਮੇਰੇ ਪਰਸ ਚੋਂ ਪੈਸੇ?
ਮੰਮੀ, ਅਸੀਂ ਨਹੀਂ ਕੱਢੇ ਗਏ।
ਹਾਂ, ਕੱਢੇ ਨਹੀਂ ਹੈਗੇ? ਹੈਂ, ਕੱਢੇ ਨਹੀਂ ਹੈਗੇ। ਚੋਰੀ ਵੀ ਕਰਨ ਲੱਗ ਗਏ ਹੁਣ ਤੁਸੀਂ, ਚੋਰੀ ਵੀ ਕਰਨ ਲੱਗ ਗਏ, ਹੈਂ, ਚੋਰੀ ਵੀ ਕਰਨ ਲੱਗ ਗਏ, ਹੈਂ, ਚੋਰੀ ਵੀ ਕਰਨ ਲੱਗ ਗਏ, ਹੈਂ, ਚੋਰੀ ਵੀ ਹੈਂ, ਕਿਹਨੇ ਕੱਢਿਆ? ਦੱਸ।
ਐਨੇ ਨਹੀਂ ਕੱਢੇ ਮੰਮੀ।
ਮੇਰੀ ਗੱਲ ਸੁਣ ਲਓ, ਸੱਚ ਸੱਚ ਦੱਸ ਦੋ, ਨਹੀਂ ਤਾਂ 4 ਦਿਨ ਤੁਹਾਨੂੰ ਭੁੱਖੇ ਮਾਰੂੰਗੀ ਮੈਂ, ਫੇਰ ਤੁਹਾਡੀ ਅਕਲ ਟਿਕਾਣੇ ਆਊਗੀ। ਲੈ ਉੱਥੇ ਬਹਿ ਜਾਓ, 4 ਦਿਨ ਰੋਟੀ ਨਹੀਂ ਮਿਲਦੀ ਤੁਹਾਨੂੰ, ਨਹੀਂ ਤਾਂ ਸੱਚ ਸੱਚ ਦੱਸ ਦੋ। ਸਾਰਾ ਦਿਨ ਚੋਰੀ ਕਰ ਲਿਆ। ਮੈਂ ਦੱਸੂ ਤੁਹਾਨੂੰ ਚੋਰੀ ਕਿਵੇਂ ਕਰੀਦੀ ਆ। ਮਾਰ ਮਾਰ ਚਮਟੇ ਤੁਹਾਡਾ ਮਾਸ ਪੱਟ ਦੂੰ, ਪੈਸੇ ਤਾਂ ਮੈਂ ਤੁਹਾਡੇ ਹੱਡਾਂ ਚੋਂ ਕੱਢ ਲੂੰਗੀ। ਕਰਦੇ ਆ ਇਹ ਚੋਰੀ। ਬੈਠੇ ਰਹੋ ਇੱਥੇ, 4 ਦਿਨ ਤੁਹਾਨੂੰ ਰੋਟੀ ਨਹੀਂ ਦਿੰਦੀ ਮੈਂ। ਕਰਦੇ ਆ ਇਹ ਚੋਰੀ।
ਗਗਨ,
ਹਾਂਜੀ ਹਾਂਜੀ।
ਵਾਹ, ਅੱਜ ਸ਼ੈਤਾਨ ਕੰਮ ਕਰੀ ਜਾਂਦਾ।
ਸਬਜ਼ੀ ਬਣਾਉਂਦੀ ਸੀ, ਰੋਜ਼ ਹੀ ਕੰਮ ਕਰਦੀ ਆ ਮੈਂ। ਤੁਸੀਂ ਇੰਨਾ ਟਾਈਮ ਲਾਤਾ।
ਉਹ ਮੈਂ ਤਾਂ ਮੇਰੇ ਦੋਸਤ ਨੂੰ ਮਿਲਣ ਗਿਆ ਸੀ, ਮੁੜ ਕੇ ਥੋੜੀ ਸ਼ੇਵ ਸ਼ੂਵ ਕਰਾਉਣ ਲੱਗ ਗਿਆ। ਤੇਰੇ ਨਾਲ ਗਰਮੀ ਹੋਈ ਪਈ ਆ, ਪਾਣੀ ਪੂਣੀ ਲਾ ਦੇ, ਮੈਂ ਨਹਾਉਣਾ ਗਾ।
ਅੱਛਾ। ਹਾਂ ਮੈਂ ਲਾ ਦਿੰਦੀ ਆ, ਤੇ ਬਹਿ ਜਾਓ ਤੁਸੀਂ, ਪਾਣੀ ਪੀ ਲਓ ਪਹਿਲਾਂ।
ਠੀਕ ਹੈ, ਜਲਦੀ ਕਰ।
ਹਾਂ।
ਵਾਹ, ਮੇਰੇ ਪੁੱਤ ਨਾਲ ਲਿਆ।
ਡੈਡੀ, ਮੇਰੇ ਇੱਥੇ ਹੱਥ ਨਾ ਲਾਓ, ਮੇਰੇ ਪੀੜ ਹੁੰਦੀ ਆ।
ਕਿਉਂ, ਡਿੱਗ ਪਿਆ ਸੀ ਮੇਰਾ ਪੁੱਤ?
ਨਹੀਂ ਡੈਡੀ, ਹਨਾ ਸਾਨੂੰ ਨਾ ਮੰਮੀ ਨੇ ਨਾ ਚਿਮਟੇ ਨਾਲ ਬਾਲਾ ਕੁੱਟਿਆ, ਨਾਲੇ ਵੀਰੇ ਨੂੰ ਵੀ।
ਕਿਉਂ, ਮੰਮੀ ਨੇ ਕਿਉਂ ਕੁੱਟਿਆ?
ਮੰਮੀ ਕਹਿੰਦੀ ਹੈ ਨਾ ਤੁਸੀਂ ਚੋਰੀ ਕੀਤੀ ਆ, ਅਸੀਂ ਕੋਈ ਚੋਰੀ ਨਹੀਂ ਕੀਤੀ ਸੀ।
ਤੁਸੀਂ ਕੀ ਚੋਰੀ ਕੀਤਾ ਪੁੱਤ?
ਅਸੀਂ ਕੁਝ ਚੋਰੀ ਨਹੀਂ ਕੀਤਾ ਸੀਗਾ।
ਕੋਈ ਨਹੀਂ, ਕਰਦਾ ਗੱਲ ਮੈਂ। ਉਹ ਗਗਨ, ਉਰਾਂ ਇੱਧਰ।